ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ 'ਚ। ਲੋ ਜੀ ਮਿੱਤਰੋ, ਅੱਜ ਲਾਣ ਲੱਗਿਆ ਕਮੈਨ ਆਪਾਂ। ਕਮੈਨ ਲਈ ਖੇਤ ਮਾ ਤਾਰ ਆ। ਬਾਸਮਤੀ ਵਾਲਾ ਕਿੱਲਾ ਆਪਣਾ, ਇਸ ਤੇ ਅੱਗੇ 26 ਵਾਲੇ ਆ 6 ਕਿੱਲੇ। ਅੱਜ ਲੱਗੇ ਆਪਾਂ ਜੀਰੀ ਵੱਢਣ। ਅੱਜ ਤਰੀਕ ਹੈਗੀ ਆ 22 ਸਤੰਬਰ। ਆਲੂਆਂ ਵਾਲੇ 6-7 ਕਿੱਲੇ ਵੱਢ ਦੇਣੇ ਅੱਜ ਆਪਾਂ, ਦੇਖਾਂਗੇ ਜਿੰਨੇ ਵੱਢ ਹੋਏ ਸ਼ਾਮ ਤੱਕ। ਟਾਈਮ ਤਾਂ ਵੈਸੇ ਬਹੁਤ ਹੋ ਗਿਆ, ਟਾਈਮ ਤਾਂ 3 ਵੱਜ ਗਏ, ਪਰ ਚਲੋ ਜਿੰਨੇ ਵੱਢ ਹੋਏ ਵੱਢ ਲਾਂਗੇ, ਨਹੀਂ ਬਾਕੀ ਕੱਲ੍ਹ ਨੂੰ ਵੱਢ ਲਾਂਗੇ। ਘਰ ਕੀ ਮਸ਼ੀਨਾਂ ਦਾ ਵੀ ਫਾਇਦਾ, ਜਦ ਮਰਜ਼ੀ ਲਾਓ ਆਪਣਾ, ਠੀਕ ਨੀ? ਇੱਕ ਥੋੜਾ ਜਿਹਾ ਇਹਨੂੰ ਕੱਲ ਪਾਣੀ ਲਾ ਦਿਆ ਬਾਸਮਤੀ ਨੂੰ, ਹੈ ਥੋੜਾ ਜਿਹਾ ਗਿੱਲਾ ਰਸਤਾ ਪੂਰਾ ਪੂਰਾ, ਆਹ ਗੋਹਰ ਪੂਰੀ ਪੂਰੀ ਹੈ, ਦੋਵੇਂ ਪਾਸੇ ਖਾਲਾਂ ਹੈ। ਬਾਕੀ ਚਲੋ ਦੇਖਾਂ। ਲੋ ਜੀ ਮਿੱਤਰੋ, ਔਰ ਇਹਦੇ ਨਾ ਗੋਹਰ ਪੂਰੀ ਪੂਰੀ ਹੈ, ਇੱਧਰ ਖਾਲ ਹੈ ਡੂੰਘੀ, ਖੰਭਾ ਆ ਜਾ ਇੱਧਰ, ਇਹਨੂੰ ਕਰਾਂਗੇ ਸੈੱਟ। ਕਣਕ ਮਾ ਤਾਂ ਲੋਟ ਰਾ, ਕਣਕ ਮਾ ਖਾਲ ਪੈ ਜਾ ਇੱਧਰਲੇ ਪਾਸੇ, ਜੀਰੀ ਜੀਰੀ ਮਾ ਤੰਗ ਕਰਾ ਦਿੰਦਾ ਹੈ। ਬਸ ਆ ਖੁੰਝਾ ਆਪਣਾ ਬਾਸਮਤੀ ਕਿੰਨਾ ਖਾਇਆ ਪਿੱਛੋਂ। ਲੋ ਜੀ ਮਿੱਤਰੋ, ਬਾਬੇ ਜੀ ਕੇ ਨਾਂ ਲੈ ਕੇ ਚਲਾ ਦਿਆ ਕਟਰ, ਲਗੇ ਆ ਵਾੜਨ ਮਸ਼ੀਨ ਖੇਤ ਮਾ। ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਲੋ ਜੀ ਮਿੱਤਰੋ, ਮਸ਼ੀਨ ਕਾ ਹਾਰਨ ਗਿਆ ਵੱਜ, ਲਗੇ ਆ ਪਹਿਲਾ ਟੈਂਕ ਪਾਉਣ। ਫਸਲ ਵੱਢੇਗਾ ਜ਼ਿਮੀਂਦਾਰ ਨੂੰ ਵਿਆਹ ਜਿੰਨਾ ਚਾਅ ਹੋਆ। ਲਗੇ ਆ ਪਹਿਲਾ ਟੈਂਕ ਪਾਉਣ। ਲੋ ਜੀ, ਪਰਮਾਤਮਾ ਦੀ ਕਿਰਪਾ ਨਾਲ ਲੱਗੇ ਪਾਉਣ ਪਹਿਲਾ ਟੈਂਕ। ਆ ਆਪਣੇ 1.5 ਕਿੱਲੇ ਮਾ ਹੁਣ ਘੇਰਾ ਪਾਇਆ ਵਾ, 1.5 ਕਿੱਲਾ ਹੈ, ਡੇਢ ਉਹ ਹੈ, ਅੱਧਾ ਥੱਲੇ ਇੱਧਰ ਪੈਦਾਂ ਕੇ ਨਾਲ 6 ਕਿੱਲੇ ਆਪਣੇ ਆ। ਬਸ ਆ ਗੇੜਾ ਸਿਰੇ ਲਾ ਕੇ ਦੁਬਾਰ ਤੇ ਮੋੜ ਲਏ।
ਡੈਡੀ ਬੈਠਾ ਮਸ਼ੀਨ ਚਲਾ ਰਿਹਾ, ਜੀਤਾ ਫੋਰਮੈਨ ਚਾਹ ਪੀ ਰਿਹਾ। ਤੀਜਾ ਟੈਂਕ ਲੱਗੇ ਹੁਣ ਪਾਣ। ਫੁੱਲ ਭਰ ਕੇ ਟੈਂਕ ਪਾ ਰਹੇ, ਤੀਜਾ ਲੱਗੇ ਪਾਣ ਹੁਣ। ਲੋ ਜੀ ਮਿੱਤਰੋ, ਇੱਕ ਟਰਾਲੀ ਤਾਂ ਹੋ ਗਈ ਆਪਣੀ ਫੁੱਲ, ਹੁਣ ਦੂਜੀ ਭਰ ਰਹੇ ਆ। 15-7 ਵਾਲੀ ਟਰਾਲੀ ਤਾਂ ਹੋ ਗਈ ਫੁੱਲ ਆਪਣੀ, ਹੁਣ ਮੈਂ 14-7 ਵਾਲੀ ਲਿਆਇਆ, ਬਾਕੀ ਹੋਏਗੀ ਪਾ ਦਾਂਗੇ। ਹਲੇ 2-3 ਕਿੱਲੇ ਪਏ ਆ ਵੱਢਣੇ ਨੂੰ ਹਲੇ ਹੋਰ। ਲੋ ਜੀ ਮਿੱਤਰੋ, ਇਮਾ ਵੀ ਲੱਗ ਗਿਆ ਟੈਂਕ, ਬਸ ਉਹ ਦੜੀ ਰਹਿ ਗਈ, ਬਾਕੀ ਆ ਵੜ ਗਿਆ 1.5 ਕਿੱਲਾ। ਉਹ ਉੱਧਰ ਰਹਿ ਗਏ 2 ਕਿੱਲੇ ਆਪਣੇ। ਟੋਟਲ ਆਪਣੇ ਹੁਣ ਤੱਕ 3 ਕਿੱਲੇ ਵੱਢ ਲਏ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਦਿਨ 'ਚ। ਮਿੱਤਰੋ, ਆਪਾਂ ਨੇ ਆਲੂ ਵਾਲੇ ਖੇਤ ਤਿਆਰ ਕਰਤੇ। ਵੀਡੀਓ ਬਣਾਉਣੇ ਦਾ ਟਾਈਮ ਨਹੀਂ ਲੱਗਾ, ਬਸ ਡੋਲਾਂ ਡੂਲਾਂ ਪਾਤੀਆਂ। ਹੁਣ ਇਸਮਾ ਰੇਹ ਖੰਡਾਵਾਂਗੇ। ਅੱਧਾ ਕਿੱਲਾ ਹੈ, 1.5 ਕਿੱਲਾ ਉੱਧਰ ਤਿਆਰ ਹੈ, 1.5 ਕਿੱਲਾ ਅੱਜ ਹੋਰ ਕਰ ਦੇਣਾ ਤਿਆਰ। ਹੌਲੀ ਹੌਲੀ ਕਰੀ ਜਾ ਰਹੇ ਆ, ਕੁਝ ਮੀਂਹ ਕਰਕੇ ਰੁਕ ਰਹੇ ਹੈ। ਜੇ ਮੀਂਹ ਮੂੰਹ ਪੈ ਗਿਆ ਫਿਰ ਔਖਾ ਹੋ ਜਾਏਗਾ, ਤਾਂ ਕਰਕੇ ਲਾ ਨਹੀਂ ਰਹੇ। ਇਸਮਾ ਲਾ ਦੇਣਾ ਅੱਧਾ ਕਿੱਲਾ, ਇਹ ਉੱਚਾ ਹੈ, ਠੀਕ ਆ, ਪਾਣੀ ਪੂਣੀ ਉਤਰ ਜਾਣਾ। ਬਾਕੀ ਜਿਸ ਤਰ੍ਹਾਂ ਵੀ ਹੋਇਆ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਬਲੌਕ ਨੂੰ ਮਾਰ ਕੇ ਆਪਾਂ ਨੇ ਐਨ ਤਿਆਰ ਕਰਤੇ ਖੇਤ, ਬਸ 1.5 ਕਿੱਲਾ ਰਹਿ ਗਿਆ ਤਿਆਰ ਕਰਨਾ, ਉਹ ਕਰ ਦੇਂਗੇ ਅੱਜ, ਜਾਂ ਅੱਜ ਕਰ ਦੇਂਗੇ ਜਾਂ ਕੱਲ੍ਹ ਨੂੰ ਕਰ ਦੇਂਗੇ। ਥੋੜਾ ਜਿਹਾ ਰੇਹ ਵੀ ਖਿਲਾਰਾਂਗੇ ਜਿਹੜੇ ਤਿਆਰ ਪਏ ਹੈਗੇ।
ਹਾਂ ਜੀ ਦੋਸਤੋ, ਆਪਣੇ ਮੀਂਹ ਨੇ ਕਰਾ ਦੀਆਂ ਅੱਜ ਤਸੱਲੀਆਂ। ਅੱਜ 6 ਤਰੀਕ ਹੈ, ਦਿਨ ਸੋਮਵਾਰ ਹੈ। ਮੀਂਹ ਨੇ ਤਸੱਲੀਆਂ ਕਰਾ ਦੀਆਂ। ਮੀਂਹ ਬਹੁਤ ਪਿਆ, ਆਲੂ ਵਾਲੇ ਖੇਤ ਆਪਣੇ ਤਿਆਰ ਕਰੇ ਪਏ ਤੇ। ਆਹ ਬਰਸੀਨ ਵਾਲਾ ਖੱਤਾ ਹੈ, ਉਹ ਪਰਾਂ ਆਲੂ ਵਾਲਾ ਖੱਤਾ। 2.5-3 ਕਿੱਲੇ ਆਪਣੇ ਆਲੂ ਕੇ ਤਿਆਰ ਕਰੇ ਪਏ ਤੇ। ਪਾਣੀ ਬਹੁਤ ਹੈ। ਇੱਕ ਫਰਕ ਦੇਖੋ ਤੁਮੇਂ, ਇਸ ਖੱਤੇ ਮਾ ਪਲਾਉ ਨਹੀਂ ਮਾਰਿਆ ਵਾ, ਇਸ ਮਾ ਪਾਣੀ ਖੜਿਆ ਦੇਖੋ ਖੱਤੇ ਮਾ, ਸਾਰੇ ਮਾ। इसका पानी तार रहे हैं। ਉਧਰ ਪਲਾਉ ਮਾਰਿਆ ਵਾ, ਉਸ ਮਾ ਪਾਣੀ ਹੈ ਨਹੀਂ, ਉਸ ਮਾ ਮਾੜੀ ਮੋਟੀ ਦੈੜੀਆਂ ਜਿਹੀਆਂ ਮਾ ਸੁਹਾਗਾ ਮਾਰਿਆ ਵਾ ਤਾਂ ਆਲੂ ਲਾਣੇ ਤੇ ਬਸ। ਸੁਹਾਗਾ ਮਾਰਿਆ ਵਾ ਤਾਂ ਜਿੱਥੇ ਮਾੜੀ ਮੋਟੀ ਸੁਹਾਗੇ ਗੈਲ ਜ਼ਿਆਦਾ ਲੱਗ ਗਿਆ, ਡੂੰਘਾ ਜਿਹਾ ਹੋ ਗਿਆ, ਉੱਥੇ ਹੈ ਬਸ ਪਾਣੀ, ਹੋਰ ਕਿਤੇ ਪਾਣੀ ਨਹੀਂ ਹੈਗਾ। ਸੁੱਕਾ ਪਿਆ ਖੇਤ ਸਾਰਾ। ਇੱਧਰ ਖਾਲ ਖਾਲ ਮਾ ਪਾਣੀ ਹੈ ਬਸ। ਇੰਨਾ ਫਰਕ ਹੈ ਪਲਾਉ ਮਾਰੇ ਕਾ। ਪਲਾਉ ਆਪਾਂ ਨੇ ਜ਼ਿਆਦਾ ਡੂੰਘਾ ਨਹੀਂ ਲਾਇਆ ਹੈਗਾ, 6-7 ਇੰਚ ਡੂੰਘਾ ਲਾਇਆ ਵਾ ਬਸ। ਖੇਤ ਪਿਆ ਇੱਕ ਸਾਰ। ਇੰਨਾ ਫਰਕ ਹੈ ਪਲਾਉ ਮਾਰੇ ਕਾ, ਦੇਖ ਲਓ। ਇੱਧਰ ਪਲਾਉ ਨਹੀਂ ਮਾਰਿਆ ਵਾ, ਇੱਧਰ ਪਾਣੀ ਦੇਖੋ ਕਿਤਨਾ ਖੜਿਆ। ਪਲਾਉ ਵਾਲਾ ਖੇਤ ਪਾਣੀ ਖਾ ਜਾ। ਇੱਕ ਆਪਣਾ ਉਹ ਨਹਿਰ ਕੇ ਲਾਗੇ ਅੱਧਾ ਕਿੱਲਾ, ਉਸ ਮਾ ਵੀ ਆਪਾਂ ਪਲਾਉ ਮਾਰਿਆ ਵਾ, ਉਹ ਵੀ ਦੇਖਿਆ ਜਾ ਕੇ ਕਿਆ ਸਿਸਟਮ ਹੈ। ਆਲੂ ਲਾਣੇ ਤੇ ਆਲੂ ਹੋ ਰਹੇ ਲੇਟ, ਆਲੂ ਲੱਗ ਗਏ ਗਲਣ, ਫੁੱਲੇ ਪਏ ਆ ਸ਼ੈੱਡ ਮਾ, ਗਲਣ ਲੱਗ ਗਏ ਆਲੂ। ਆਲੂ ਪਹਿਲਾਂ ਹੀ ਪਰ ਮੀਂਹ ਕਰਕੇ ਰੁਕੀ ਗਏ, 5-7 ਦਿਨ ਲੇਟ ਹੋ ਗਏ। ਹੁਣ ਮੈਂ ਕਹਾਂ ਵੀ ਜੇ ਕੱਲ੍ਹ ਧੁੱਪ ਨਿਕਲ ਗਈ ਤਾਂ 2-3 ਦਿਨ ਫੇਰ ਨਹੀਂ ਪਤਾ ਹੁੰਦਾ। ਆਹ ਦੇਖੋ ਪਾਣੀ ਕਿਤਨਾ ਚੂਸਿਆ ਵਾ ਖੇਤਾਂ ਨੇ। ਆਹ ਦੇਖੋ, ਪਲਾਉ ਵਾਲੇ ਖੇਤਾਂ ਦਾ ਇਹੋ ਫਾਇਦਾ ਵਾ, ਪਾਣੀ ਨਹੀਂ ਖੜਦਾ ਹੈ ਇਹਨਾਂ ਵਾ। ਸਾਰੇ ਖੇਤਾਂ ਦੇਖੋ ਪਾਣੀ ਕਿਤਨਾ ਚੂਸਿਆ ਵਾ। ਆਹ ਦੇਖੋ, ਬਿਨਾਂ ਅੱਗ ਲਾਏ ਵੇ ਵਿੱਚੇ ਮਿਕਸ ਸਾਰਾ, ਸਾਰਾ ਪਾਣੀ ਚੂਸਿਆ ਪਿਆ ਦੇਖੋ। ਲਓ ਜੀ ਮਿੱਤਰੋ, ਅੱਜ ਪਹੁੰਚੇ ਆਪਾਂ ਮੁੰਡੇ ਗਰੁੱਪ। ਟਰਾਲੀ ਆਪਣੀ ਹੋ ਗਈ ਰੈਡੀ, ਹੁੱਕ ਹੱਕ ਲੱਗ ਗਈ। ਟਰਾਲੀ ਦਾ ਸਾਈਜ਼ ਹੈਗਾ 24 ਫੁੱਟ, 24 8। ਜੌਨ ਡੀਅਰ ਦਾ ਲੋਗੋ ਲਾ ਦਿਆ। ਟਰਾਲੀ ਪੂਰੀ ਐਨ ਓਕੇ। ਬਾਕੀ ਮਾੜਾ ਮੋਟਾ ਸਮਾਨ ਸਮੂਨ ਲਿਖਾਣਾ ਇਹਨਾਂ ਨੂੰ ਹੁਣ, ਜਿਹੜਾ ਜਿਹੜਾ ਲਾਣਾ ਹੈ। ਸਮਾਨ ਪਿਆ ਵਿੱਚ ਸਾਰਾ, ਮੰਜਾ ਮੁੰਜਾ, ਟੂਲ। ਸੰਧੂ ਫਾਰਮ। ਹਿੱਸਾ ਰਹਿ ਰਿਹਾ ਹਲੇ ਲਾਣਾ, ਹਿੱਸਾ ਆਪਣਾ ਝੂਲੇ ਵਾਲਾ ਲੱਗਣਾ। ਬਾਕੀ ਲਾ ਦੇ ਟਰੈਕਟਰ ਟਰੂਕਟਰ, ਪਿੱਛੇ ਜੀਪ ਲੱਗ ਗਈ, ਪਿੱਛੇ ਤੇ ਵੀ ਡਾਲਾ ਡੂਲਾ ਬਣ ਗਿਆ ਜੀ।
ਉੱਪਰ ਉਰੇ ਆਪਣਾ ਫੋਟੋ ਲਵਾਣੀ ਆਪਾਂ ਨੇ, ਪਲੇਟ ਲਾਣੀ ਆ ਹਲੇ ਇਹਨਾਂ ਨੇ, ਚਾਦਰ ਜੀ ਲਾ ਕੇ ਫਿਰ ਫੋਟੋ ਲੱਗੇਗੀ। ਉਰੇ ਆਪਾਂ ਹੋਲੈਂਡ ਕੇ ਸਟਿੱਕਰ ਲਵਾ ਤੇ, ਅੱਗੇ ਜੌਂਡੀਅਰ ਕੇ ਲਵਾਤੇ। ਬਾਕੀ ਐਨ ਓਕੇ ਜੀ। ਬਸ ਰੈਡੀ ਹੈ, ਮਿਲ ਜਾਏਗੀ ਆਪਾਂ ਨੂੰ। ਅੱਜ ਹੋ ਗਈ 8 ਤਰੀਕ, 8 ਅਕਤੂਬਰ, ਮੇਰੇ ਖਿਆਲ ਨਾਲ ਵੀ 15 ਤੱਕ ਮਿਲ ਜਾਏਗੀ ਆਪਾਂ ਨੂੰ। ਆਹ ਫਰਿੱਜ ਹੋ ਗਿਆ, ਲੌਕ ਲੂਕ ਲਵਾਵਾਂਗੇ ਇਸਕੇ। ਆਹ ਉਰੇ ਆਪਾਂ ਜੌਂਡੀਅਰ ਕੇ ਸਟਿੱਕਰ ਲਵਾਤੇ, ਫਰੰਟ ਵੀ ਜੌਂਡੀਅਰ ਕਾ, ਅੱਧੇ ਜੌਂਡੀਅਰ ਕੇ ਕਰਤੇ, ਅੱਧੇ ਹੋਲੈਂਡ ਕੇ ਕਰਤੇ। ਹੁੱਕ ਆਪਣੀ 5 ਇੰਚੀ ਬਣਨੀ ਹੈ, ਲੱਗਣੀ ਹੈ।